ਹਾਂਜੀ, ਇੱਕ ਸਵਾਲ ਸਾਰਿਆਂ ਦੇ ਮਨ ਦੇ ਵਿੱਚ ਗੂੰਜ ਰਿਹਾ ਹੈ ਕਿ ਇੰਡੀਆ ਤੇ ਪਾਕਿਸਤਾਨ ਦਾ ਭਾਵੇਂ ਸਮਝੌਤਾ ਹੋ ਚੁੱਕਿਆ, ਉਸ ਤੋਂ ਬਾਅਦ ਵੀ ਜਿਹੜੀਆਂ ਕੁਝ ਕੁ ਜਿਹੜੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਪਰ ਇਹਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਜਿਹੜੀ ਹੈ ਹੋ ਚੁੱਕੀ ਹੈ, ਉਹਦੀ ਜਿਹੜੀ ਸਪਸ਼ਟਤਾ ਹੁਣ ਸਰਕਾਰ ਵੱਲੋਂ ਕੋਈ ਨਹੀਂ ਕੀਤੀ ਜਾ ਰਹੀ। ਗੱਲ ਕरें ਹਾਂ shivangi singh ਮਾਮਲਾ, ਸਰਕਾਰ ਦੀ ਚੁੱਪੀ ਤੇ ਉੱਠ ਰਹੇ ਨੇ ਸਵਾਲ। ਭਾਰਤ ਦੀ ਪਹਿਲੀ ਮਹਿਲਾ ਰਾਫੇਲ ਲੜਾਕੂ ਜਹਾਜ਼ pilot shivangi singh ਹਾਲ ਹੀ ਦੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਖਬਰਾਂ ਦੇ ਵਿੱਚ ਚਰਚਾ ਦਾ ਕੇਂਦਰ ਬਣੀ ਹੋਈ ਹੈ। ਉਹਨਾਂ ਦੀ ਗੈਰ ਮੌਜੂਦਗੀ ਤੇ ਉਹਨਾਂ ਨੂੰ ਲੈ ਕੇ ਆ ਰਹੀਆਂ ਅਣਧੁ ਅਟਕਲਾਂ ਨੇ ਲੋਕਾਂ ਦੇ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਹਾਲਾਂਕਿ shivangi singh ਦੇ ਸੇਵਾ ਰਿਕਾਰਡ ਤੇ ਭੂਮਿਕਾ ਨੂੰ ਲੈ ਕੇ ਸਰਕਾਰ ਵੱਲੋਂ ਕਦੇ ਵੀ ਕੋਈ ਵਿਵਾਦਪ੍ਰਸਤ ਬਿਆਨ ਨਹੀਂ ਕੀਤਾ ਗਿਆ, ਪਰ ਅਚਾਨਕ ਉਹਨਾਂ ਦੀ ਖਬਰਾਂ ਤੋਂ ਗਾਇਬੀ ਨੇ ਅਨੇਕ ਸਵਾਲ ਖੜ੍ਹੇ ਕਰ ਦਿੱਤੇ ਨੇ। ਸਰਕਾਰ ਕਿਉਂ ਨਹੀਂ ਦੇ ਰਹੀ ਸਪਸ਼ਟਤਾ? ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਉੱਠ ਰਿਹਾ ਕਿ ਭਾਰਤ ਸਰਕਾਰ ਜਾਂ ਵਾਯੂ ਸੈਨਾ ਵੱਲੋਂ ਕੋਈ ਉਪਚਾਰਿਕ ਜਾਂ ਸਪਸ਼ਟ ਬਿਆਨ ਕਿਉਂ ਨਹੀਂ ਆ ਰਿਹਾ। ਇਸ ਤਰ੍ਹਾਂ ਦੀ ਚੁੱਪੀ ਅਕਸਰ ਤਾਂ ਕੋਈ ਰਾਜਨੀਤਿਕ ਜਾਂ ਰਾਸ਼ਟਰੀ ਸੁਰੱਖਿਆ ਸੰਬੰਧੀ ਕਾਰਨ ਹੋ ਸਕਦੀ ਹੈ, ਪਰ ਜਨਤਾ ਨੂੰ ਜਾਣਕਾਰੀ ਨਾ ਮਿਲਣ ਕਾਰਨ ਅਟਕਲਾਂ ਨੂੰ ਹੋਰ ਵਧਾਊਪਣ ਮਿਲ ਰਿਹਾ ਹੈ। ਸੋਸ਼ਲ ਮੀਡੀਆ ਦੇ ਵਿੱਚ ਉੱਭਰ ਰਹੀਆਂ ਨੇ ਨਵੀਆਂ ਥਿਊਰੀਆਂ। ਪਾਕਿਸਤਾਨ ਮੀਡੀਆ ਵੱਲੋਂ ਚਲਾਇਆ ਜਾ ਰਿਹਾ ਫੇਸਬੁੱਕ ਤੇ ਇੱਕ ਟ੍ਰੈਂਡ ਕਿ shivangi singh ਜਿਹੜੀ ਹੈ ਉਹ ਅਸੀਂ ਕੈਪਚਰ ਕਰ ਲਈ ਹੈ, ਅਰੈਸਟ ਕਰ ਲਈ ਹੈ। ਇਸ ਤੇ ਕਈ ਯੂਜ਼ਰਾਂ ਨੇ ਸ਼ਿਵਾਂਗੀ ਦੀ ਗੈਰ ਹਾਜ਼ਰੀ ਨੂੰ ਲੈ ਕੇ ਕਈ ਥਿਊਰੀਆਂ ਪੇਸ਼ ਕੀਤੀਆਂ ਨੇ। ਕਿਸੇ ਨੇ ਕਿਹਾ ਕਿ ਉਹਨਾਂ ਨੂੰ ਅੰਦਰੂਨੀ ਰਾਜਨੀਤਿਕ ਦਬਾਅ ਕਾਰਨ ਹਟਾ ਦਿੱਤਾ ਗਿਆ, ਤਾਂ ਕਿਸੇ ਨੇ ਇਹ ਦਾਅਵਾ ਕੀਤਾ ਕਿ ਉਹਨਾਂ ਨੇ ਰਾਫੇਲ ਪ੍ਰੋਗਰਾਮ ਦੇ ਵਿੱਚ ਕਿਸੇ ਗੰਭੀਰ ਗੜਬੜ ਦੀ ਪੁਸ਼ਟੀ ਕੀਤੀ ਸੀ। ਹਾਲਾਂਕਿ ਇਹ ਸਾਰੀਆਂ ਗੱਲਾਂ ਬਿਨਾਂ ਪੁਸ਼ਟੀ ਦੇ ਸਨ, ਪਰ ਸਰਕਾਰ ਦੀ ਚੁੱਪੀ ਇਹਨਾਂ ਗੱਲਾਂ ਨੂੰ ਕਿਉਂ ਵਧਾ ਰਹੀ ਹੈ? shivangi singh ਇੱਕ ਪ੍ਰੇਰਨਾ। shivangi singh ਨੇ ਨਾ ਸਿਰਫ ਇੰਡੀਆ ਦੀ ਪਹਿਲੀ ਰਾਫੇਲ ਵੂਮਨ ਪਾਇਲਟ ਹੋਣ ਦਾ ਮਾਣ ਪ੍ਰਾਪਤ ਕੀਤਾ, ਸਗੋਂ ਉਹਨਾਂ ਨੇ ਕਾਰਗਿਲ ਦੀ ਹੀਰੋਇਨ ਅਭਿਨੰਦਨ ਵਰਗੀ ਉਡਾਣਾਂ ਦੇ ਵਿੱਚ ਭਾਗ ਲੈ ਕੇ ਆਪਣੀ ਯੋਗਤਾ ਸਾਬਤ ਕੀਤੀ। ਉਹਨਾਂ ਦਾ ਅਚਾਨਕ ਗਾਇਬ ਹੋਣਾ ਜਾਂ ਉਹਨਾਂ ਬਾਰੇ ਕੋਈ ਅਧਿਕਾਰਤ ਜਾਣਕਾਰੀ ਨਾ ਮਿਲਣਾ ਸਿਰਫ ਉਹਨਾਂ ਦੇ ਪ੍ਰਸ਼ੰਸਕਾਂ ਹੀ ਨਹੀਂ, ਸਗੋਂ ਪੂਰੇ ਦੇਸ਼ ਲਈ ਚਿੰਤਾ ਦੀ ਗੱਲ ਹੈ। ਸਵਾਲ ਇਹ ਨਹੀਂ ਕਿ shivangi singh ਕਿੱਥੇ ਹਨ, ਸਵਾਲ ਇਹ ਹੈ ਕਿ ਸਰਕਾਰ ਕਿਉਂ ਨਹੀਂ ਦੱਸ ਰਹੀ ਕਿ ਉਹ ਠੀਕ ਹਨ ਜਾਂ ਨਹੀਂ। ਸੋ ਵੀਡੀਓ ਤੁਸੀਂ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ ਸਰਕਾਰ ਜਿਹੜਾ ਸਪਸ਼ਟੀਕਰਨ ਇਸ ਸੰਬੰਧੀ ਦੇ ਸਕੇ।